ਹਾਂਜੀ ਦੋਸਤੋ, ਮਹੀਨੇ ਦੀ ਪਹਿਲੀ ਤਰੀਕ ਨੂੰ ਦੋਸਤੋ ਜਿਹੜਾ ਕਿ ਉਹ ਬਜ਼ੁਰਗਾਂ ਨੂੰ, ਠੀਕ ਹੈ ਜੀ, ਜਿਹੜੇ ਬਜ਼ੁਰਗ ਲੋਕ ਨੇ ਉਹਨਾਂ ਨੂੰ ਤੇ ਮਹਿਲਾਵਾਂ ਨੂੰ, ਜਿਹੜੀਆਂ ਵਿਧਵਾਵਾਂ ਮਹਿਲਾਵਾਂ ਨੇ, ਠੀਕ ਹੈ ਜੀ, ਜਿਹੜੇ ਅਪੰਗ ਲੋਕ ਨੇ ਤੇ ਜਿਹੜੇ ਬੇਸਹਾਰਾ ਬੱਚੇ ਨੇ, ਉਹਨਾਂ ਨੂੰ ਦੋਸਤੋ ਉਮੀਦ ਹੁੰਦੀ ਹੈ ਪੰਜਾਬ ਸਰਕਾਰ ਤੋਂ ਕਿ ਜਲਦ ਤੋਂ ਜਲਦ ਉਹਨਾਂ ਦੀ ਜਿਹੜੀ ਪੈਨਸ਼ਨ ਹੈ, ਠੀਕ ਹੈ ਜੀ, ਪੈਨਸ਼ਨ ਹੈ ਜੀ, ਉਹਨਾਂ ਦੇ ਖਾਤੇ ਦੇ ਵਿੱਚ ਪਾ ਦਿੱਤੀ ਜਾਵੇ, ਕਿਉਂਕਿ ਦੋਸਤੋ ਇੱਕ ਉਹੀ ਸਹਾਰਾ ਹੁੰਦਾ ਹੈ ਉਹਨਾਂ ਦਾ ਕਿ ਪੈਨਸ਼ਨ ਜੇ ਆ ਗਈ ਤਾਂ ਉਹਨਾਂ ਦਾ ਖਰਚਾ ਕੁਝ ਚੱਲ ਸਕੇ। ਤਾਂ ਦੋਸਤੋ ਵੱਡੀ ਖੁਸ਼ਖਬਰੀ ਲੈ ਕੇ ਆਏ ਤੁਹਾਡੇ ਤੱਕ। ਜੇ ਦੋਸਤੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਦਬਾ ਕੇ ਉਹ ਤੇ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਦੋਸਤੋ ਦੇਰ ਨਾ ਕਰਦੇ ਹੋਏ ਤੁਹਾਨੂੰ ਦੱਸ ਦਈਏ ਕਿ ਕਿੱਥੇ ਕਿੱਥੇ ਪੈਨਸ਼ਨ ਆ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਪਠਾਨਕੋਟ ਹੈ ਦੋਸਤੋ, ਠੀਕ ਹੈ ਜੀ, ਪਠਾਨਕੋਟ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ, ਨਾਲ ਲੱਗਦੇ ਗੁਰਦਾਸਪੁਰ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ, ਤਾਂ ਅੰਮ੍ਰਿਤਸਰ ਦੇ ਵਿੱਚ ਵੀ ਦੋਸਤੋ ਪੈਨਸ਼ਨ ਆ ਚੁੱਕੀ ਹੈ, ਤੇ ਨਾਲ ਦੋਸਤੋ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਾਂਗੇ, ਜਿਹੜਾ ਤਰਨਤਾਰਨ ਇਲਾਕਾ ਹੈ ਦੋਸਤੋ, ਉਹਦੇ ਵਿੱਚ ਹਜੇ ਪੈਨਸ਼ਨ ਨਹੀਂ ਆਈ, ਠੀਕ ਹੈ ਜੀ, ਕੁਝ ਪ੍ਰੋਬਲਮ ਚੱਲ ਰਹੀ ਹੈ, ਇਸ ਕਰਕੇ ਪੈਨਸ਼ਨ ਨਹੀਂ ਆਈ। ਤੇ ਨਾਲ ਲੱਗਦੇ ਦੋਸਤੋ ਜਿਹੜਾ ਕੋਟਕਪੂਰਾ ਹੈ, ਠੀਕ ਹੈ ਜੀ, ਇਹਦੇ ਵਿੱਚ ਪੈਨਸ਼ਨ ਆ ਚੁੱਕੀ ਹੈ। ਤਾਂ ਦੋਸਤੋ ਜਲੰਧਰ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ, ਤਾਂ ਫਿਰੋਜ਼ਪੁਰ ਦੇ ਵਿੱਚ ਦੋਸਤੋ ਵੀ ਪੈਨਸ਼ਨ ਆ ਚੁੱਕੀ ਹੈ, ਕੁਝ ਇਲਾਕਿਆਂ ਦੇ ਵਿੱਚ ਰਹਿੰਦੀ ਹੈ, ਤਕਰੀਬਨ ਸਾਰਾ ਇਲਾਕਾ ਕਵਰ ਕੀਤਾ ਜਾ ਚੁੱਕਿਆ ਹੈ। ਤਾਂ ਨਾਲ ਤੁਹਾਨੂੰ ਦੱਸ ਦਈਏ ਜਿਹੜਾ ਲੁਧਿਆਣਾ ਇਲਾਕਾ ਹੈ ਉਹਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਤਾਂ ਹੋਰ ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਦੇ ਵਿੱਚ ਵੀ ਦੋਸਤੋ ਤਕਰੀਬਨ ਸਾਰੇ ਬਲੋਕਾਂ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ, ਕੁਝ ਰਹਿੰਦੇ ਨੇ, ਉਹਨਾਂ ਦੇ ਵਿੱਚ ਵੀ ਜਲਦੀ ਹੀ ਅਪਡੇਟ ਕੀਤੀ ਜਾਏਗੀ, ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਸਕੇਗੀ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਮਲੇਰਕੋਟਲਾ ਦੇ ਵਿੱਚ ਦੋਸਤੋ ਪੈਨਸ਼ਨ ਆ ਚੁੱਕੀ ਹੈ। ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਪਹਿਲਾਂ ਇੱਕ ਵੀਡੀਓ ਬਣਾਈ ਸੀ, ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਹੋ ਕਿਹਨਾਂ ਕਿਹਨਾਂ ਇਲਾਕਿਆਂ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ। ਉਹਨਾਂ ਦੇ ਵਿੱਚ ਵੀ ਦੋਸਤੋ ਜਿਹਨੇ ਕੁਝ ਬਲੋਕ ਰਹਿੰਦੇ ਸੀ ਉਹਨਾਂ ਦੇ ਪੈਨਸ਼ਨ ਆਈ ਹੈ। ਤਕਰੀਬਨ ਪਿਛਲੇ ਵਾਰੀ ਜਿਹੜੀ ਵੀਡੀਓ ਬਣਾਈ ਸੀ ਉਹਨਾਂ ਦੇ ਵਿੱਚ ਸਾਰੇ ਬਲੋਕਾਂ ਦੇ ਵਿੱਚ ਹੁਣ ਤਕਰੀਬਨ ਪੈਨਸ਼ਨ ਆ ਚੁੱਕੀ ਹੈ, ਤੇ ਜਿਹੜੇ ਹੁਣ ਬਣਾਏ ਨੇ ਉਹਨਾਂ ਵਿੱਚ ਇੱਕ ਅੱਧਾ ਬਲੋਕ ਹੈ ਜਿਹਦੇ ਵਿੱਚ ਪੈਨਸ਼ਨ ਨਹੀਂ ਆਈ। ਤੇ ਤਰਨਤਾਰਨ ਦੀ ਗੱਲ ਕਰੀਏ ਤਾਂ ਦੋਸਤੋ ਤਰਨਤਾਰਨ ਦੇ ਵਿੱਚ ਹਜੇ ਪੈਨਸ਼ਨ ਇਸ਼ੂ ਨਹੀਂ ਕੀਤੀ ਗਈ ਹੈ। ਜਿਵੇਂ ਹੀ ਨਵੀਂ ਅਪਡੇਟ ਆਉਂਦੀ ਹੈ ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ।